ਹਾਂਜੀ ਦੋਸਤੋ, ਗੁਰਦੁਆਰਾ ਨੈਣੀਆਂ ਮੰਡੀ ਯੂਪੀ ਦੇ ਵਿੱਚ ਹੈ ਇਹ। ਪੂਰਨਪੁਰ ਤੋਂ ਹੈ ਜਿਹੜਾ ਆਪਾਂ ਜਦੋਂ ਅੱਗੇ ਜਾਂਦੇ ਆ ਉੱਥੇ ਪੂਰੇ। ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤ ਵੱਸਦੀ ਆ, ਬਹੁਤ ਹੀ ਪਿਆਰ ਦੇ ਨਾਲ ਹਜੂਰ ਸਾਹਿਬ ਜਾਂਦੇ ਆ, ਸੰਗਤਾਂ ਦੀ ਹੈ ਜਿਹੜੀ ਸੇਵਾ ਕਰਦੀ ਆ ਤੇ ਪਟਨਾ ਸਾਹਿਬ ਵਾਲੀਆਂ ਸ- ਪਟਨਾ ਸਾਹਿਬ ਜਾਣ ਵਾਲੀਆਂ ਸੰਗਤਾਂ ਇਸੇ ਰਸਤੇ ਹੀ ਹੋ ਕੇ ਜਾਂਦੀਆਂ ਨੇ ਤੇ ਹਰ ਸਮੇਂ ਬਹੁਤ ਵਧੀਆ ਤਾਜ਼ਾ ਤਰੀਨ ਮੌਕੇ ਤੇ ਲੰਗਰ ਆ ਜਿਹੜਾ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਜਾਂਦਾ। ਤੇ ਜਦੋਂ ਪਟਨਾ ਸਾਹਿਬ ਸੰਗਤਾਂ ਜਾਂਦੀਆਂ ਨੇ ਉਦੋਂ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਯੂਪੀ ਦੇ ਸਿੱਖ ਨਾਨਕ ਨਾਮ ਲੇਵਾ ਸਿੱਖ ਜਦੋਂ ਆਪਣੇ ਪੰਜਾਬ ਦੇ ਪਹੁੰਚਦੇ ਨੇ। ਬਾਕੀ ਆਪਾਂ ਬਾਬਾ ਜੀ ਨਾਲ ਕਰਾਉਣਾ ਤੁਹਾਡੀ ਗੱਲਬਾਤ, ਕਿਹੜੀ ਸੰਪਰਦਾ, ਕਿਵੇਂ ਗੁਰੂ ਘਰ ਹੈ ਤੇ ਇਸ ਗੁਰੂ ਘਰ ਦੀਆਂ ਚੱਲ ਰਹੀ ਕਾਰ ਸੇਵਾ ਦੇ ਵਿੱਚ ਤੁਸੀਂ ਕਿਸੇ ਨੇ ਵੀ ਹਿੱਸਾ ਪਾਉਣਾ ਤਾਂ ਆਪਾਂ ਤੁਹਾਨੂੰ ਸ- ਆਹ ਲਾ ਚਲਾ ਚੱਲਦਾ ਆਪਣਾ ਨਾਲ ਨੰਬਰ ਤੇ ਸਕਰੀਨਸ਼ਾਟ ਜ਼ਰੂਰ ਤੁਸੀਂ ਕਰਿਓ। ਆਹ ਬਾਕੀ ਆਪਾਂ ਪੁੱਛਦੇ ਹਾਂ ਕਿਵੇਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਗੁਰੂ ਘਰ ਬਾਰੇ ਜਾਣਕਾਰੀ ਦਿਓ ਜੀ ਸੰਗਤ ਨੂੰ।
ਇਹ ਗੁਰਦੁਆਰਾ ਗੁਰੂ ਘਰ ਨੈਣੀਆਂ, ਜ਼ਿਲ੍ਹਾ ਬਹਰਾਇਚ। ਇਹ ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਤੋਂ ਵਰਸਾਏ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਗੁਰਦੁਆਰਾ ਕੋਹੜੀ ਵਾਲਾ ਘਾਟ, ਜ਼ਿਲ੍ਹਾ ਲਖੀਮਪੁਰ ਖੀਰੀ। ਸੋ ਜਥੇਦਾਰ ਬਾਬਾ ਕਾਲਾ ਸਿੰਘ ਜੀ, ਇਹ ਉਹਨਾਂ ਦੇ ਸਾਰਾ ਪ੍ਰੋਗਰਾਮ ਜਿੰਨਾ ਵੀ ਇਹ ਗੁਰੂ ਘਰ ਦਾ ਸਾਰਾ ਬਾਬਾ ਕਾਲਾ ਸਿੰਘ ਜੀ ਸਰਪ੍ਰਸਤ ਥੱਲੇ ਚੱਲ ਰਿਹਾ ਹੈ। ਅਸੀਂ ਗੁਰੂ ਦੀਆਂ ਸੰਗਤਾਂ ਦੇ ਜੋੜੇ ਝਾੜਨ ਵਾਸਤੇ ਬੈਠੇ ਹਾਂ। ਗੁਰੂ ਦੀਆਂ ਸੰਗਤਾਂ ਆ ਰਹੀਆਂ ਨੇ ਔਰ ਪਟਨਾ ਸਾਹਿਬ, ਹਜੂਰ ਸਾਹਿਬ, ਸੱਚਖੰਡ ਸਾਹਿਬ ਜਾ ਰਹੀਆਂ ਨੇ ਔਰ ਗੁਰੂ ਕੇ ਲੰਗਰ ਅਟੁੱਟ ਚੌਵੀ ਘੰਟੇ ਗੁਰੂ ਕੇ ਲੰਗਰ ਮਿਲਦੇ ਨੇ। ਔਰ ਗੁਰੂ ਦੀਆਂ ਸੰਗਤਾਂ ਪਟਨਾ ਸਾਹਿਬ ਆਉਣ ਜਾਂ ਜਾਣ, ਔਰ ਹੱਥ ਜੋੜ ਕੇ ਬੇਨਤੀ ਹੈ, ਰੁਕੋ ਔਰ ਗੁਰੂ ਕੇ ਲੰਗਰ ਛਕੋ। ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਪੰਥ ਰਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਈ ਸੰਗਤ ਜੀ, ਹੁਣ ਤੁਹਾਨੂੰ ਜਾਣਕਾਰੀ ਦਿੱਤੀ ਗਈ ਇਸ ਗੁਰੂ ਘਰ ਬਾਰੇ, ਗੁਰਦੁਆਰਾ ਸਾਹਿਬ ਬਾਰੇ। ਤੇ ਇੱਕ ਗੱਲ ਮੈਂ ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਣੀਆਂ ਉਦਾਸੀਆਂ ਵੇਲੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜਿੱਥੇ ਜਿੱਥੇ ਵੀ ਪਹੁੰਚੇ, ਜਿੱਥੇ ਜਿੱਥੇ ਵੀ ਆਪਣੇ ਚਰਨ ਪਾਏ, ਉੱਥੇ ਉੱਥੇ ਜਿੱਥੇ ਵੀ ਨਾਨਕ ਲੇਵਾ ਸੰਗਤਾਂ ਬੈਠੀਆਂ ਤੇ ਉੱਥੇ ਹੀ ਲੰਗਰ ਚੱਲੇ, ਉੱਥੇ ਹੀ ਸਭ ਕੁਝ ਹੋ ਗਿਆ। ਦੇਖੋ ਜੀ ਤੁਸੀਂ ਪ- ਕਿੰਨਾ ਦੋ ਹਜ਼ਾਰ ਦੇ ਲਗਭਗ ਕਿਲੋਮੀਟਰ ਦੇ ਸਫ਼ਰ ਹੈ ਜਿਹੜਾ ਪੈਂਦਾ। ਬਹੁਤ ਹੀ ਮਾਣ ਸਤਿਕਾਰ ਨਾਲ ਬਹੁਤ ਪਿਆਰ ਕਰਦੇ ਨੇ। ਆ ਦੇਖੋ, ਸਿੱਖ ਸੰਗਤਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਮੰਜੇ ਡਾਹ ਕੇ ਰੱਖੇ ਹੋਏ ਨੇ। ਜਦੋਂ ਵੀ ਸੰਗਤ ਆਉਂਦੀ ਹੈ ਇੱਥੇ ਪਹਿਲਾਂ ਫੋਨ ਕਰਨਾ ਪੈਂਦਾ ਤਾਂ ਸਾਰਾ ਜਿਹੜਾ ਪ੍ਰਬੰਧ ਹੈ ਇਸੇ ਤਰ੍ਹਾਂ ਹੋ ਜਾਂਦਾ। ਆ ਦੇਖੋ ਤੁਸੀਂ, ਮੰਜਿਆਂ ਦੇ ਉੱਪਰ ਜਿਵੇਂ ਆਪਣੇ ਮਹਿਮਾਨਾਂ ਨੂੰ ਬਿਠਾਇਆ ਜਾਂਦਾ, ਉਸੇ ਤਰ੍ਹਾਂ ਇਹ ਪੰਜਾਬ ਤੋਂ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਹੈ ਜਿਹੜਾ ਪੰਜਾਬ ਤੋਂ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ। ਤੇ ਬਾਕੀ ਤੁਸੀਂ ਇਹ ਜਿਹੜਾ ਇਸ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਇੱਕ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਡੀਓ ਦੇ ਵਿੱਚ ਬਹੁਤ ਵੱਡਾ ਸੁਨੇਹਾ ਹੈ ਕਿ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੈਠੀਆਂ ਨੇ।
ਅਹ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਪਹੁੰਚਦੀਆਂ, ਉੱਥੇ ਲੰਗਰ ਅਟੁੱਟ ਚੱਲਦੇ ਨੇ, ਸਭ ਕੁਝ ਵਰਤਦਾ। ਸਭ ਤੋਂ ਵੱਡਾ ਇਹ ਇੱਕ ਸੁਨੇਹਾ, ਜੇਕਰ ਤੁਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਇੱਕ ਵਾਰੀ ਸ਼ੇਅਰ ਹੈ ਜਿਹੜਾ ਜ਼ਰੂਰ ਕਰਿਓ ਜੀ। ਧੰਨਵਾਦ।